ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਮੌਸਮ ਦੇਖੋ ਕਿੰਨਾ ਸੋਹਣਾ ਹੈ ਨਾ। ਤੁਹਾਨੂੰ ਸਭ ਨੂੰ ਪਤਾ ਹੀ ਹੈ, ਬਹੁਤ ਟਾਈਮ ਤੋਂ ਬਿਮਾਰ ਚੱਲ ਰਹੇ ਹਾਂ, ਠੀਕ ਹੈ। ਮੇਰਾ ਵੀ ਵੋਮਿਟ ਕਰ ਕਰਕੇ ਬੁਰਾ ਹਾਲ, ਪਤਾ ਨਹੀਂ ਕਿਆ ਗੱਲ ਆ, ਸਾਡੇ ਸਵਾਰ ਕੇ ਇੱਧਰ ਮੀਂਹ ਨਹੀਂ ਪੈ ਰਿਹਾ ਤੇ ਲਾਗ ਪਾਸ ਦੇ ਘਰਾਂ 'ਚ ਵੀ ਇਹ ਪ੍ਰੋਬਲਮ ਸਾਡੇ ਬਹੁਤ ਹੋਈ ਵੀ ਆ। ਤੇ ਦੂਸਰੀ ਗੱਲ ਐਦਾਂ ਹੈ, ਫਿਰ ਮਤਲਬ ਸਾਰਾ ਸਰੀਰ ਨਾ ਖਿੱਚਿਆ ਜਿਹਾ ਪਿਆ ਤੇ ਕੁਛ ਖਾਣ ਨੂੰ ਵੀ ਦਿਲ ਨਹੀਂ ਕਰਦਾ ਸਵਾਰ ਕੇ ਵੀ ਕਿਆ ਖਾਈਏ ਕਿਆ ਨਾ ਖਾਈਏ। ਤੁਹਾਨੂੰ ਮੈਂ ਸੀਰੀਅਸਲੀ ਗੱਲ ਦੱਸਾਂ, ਪਰ ਹੁਣ ਕੋਈ ਵੀਡੀਓ ਹੈ ਨਹੀਂ ਸੀ, ਇਸ ਕਰਕੇ ਚੈਨਲ ਤੇ ਮੈਂ ਵੀਡੀਓ ਪਾਉਣੀ ਛੱਡ ਨਹੀਂ ਸੀ ਸਕਦੀ। ਤਾਂ ਕੋਸ਼ਿਸ਼ ਕਰਨ ਲੱਗੀ ਹਾਂ ਇੱਕ ਸ਼ੇਕ ਬਣਾ ਲਵਾਂ। ਕਰਨ ਦੇ ਮਾਮਾ ਹੀ ਆਏ ਸੀਗੇ ਅੱਜ, ਤਾਂ ਫਿਰ ਉਹ ਬਨਾਨਾਜ਼ ਲੈ ਆਏ ਸੀਗੇ। ਮੈਂ ਕਿਹਾ ਚਲੋ ਫਿਰ ਕੁਝ ਹੈਲਦੀ ਹੋ ਜਾਵੇ ਘਰ ਦੀ ਚੀਜ਼। ਯਾਰ ਪਤਾ ਨਹੀਂ ਕਿਆ ਗੱਲ ਆ ਕਿਆ ਨਹੀਂ, ਸਾਰੇ ਹੀ ਬਿਮਾਰ ਹੁੰਦੇ ਜਾ ਰਹੇ ਆ। ਹੁਣ ਤਾਂ ਅਸੀਂ ਇੰਨਾ ਆਇਲੀ ਵੀ ਨਹੀਂ ਖਾਂਦੇ, ਤੁਹਾਡੇ ਸਾਹਮਣੇ ਹੀ ਆ। ਜੇ ਆਇਲੀ ਖਾ ਵੀ ਹੁੰਦਾ ਘਰ ਦਾ ਹੀ ਬਣਾਉਂਦੀ ਆ, ਉਹ ਵੀ ਥੋੜਾ ਜਿਹਾ। ਬਾਹਰ ਤੋਂ ਤਾਂ ਹੁਣ ਆਲਮੋਸਟ ਕੋਈ ਚੀਜ਼ ਆ ਹੀ ਨਹੀਂ ਰਹੀ ਹੈਗੀ। ਸਿਰਫ ਐਂ ਹੁੰਦਾ ਫਰੂਟ ਲਿਆ ਦਿਓ, ਅੰਬ ਆ ਜਾਂਦੇ ਆ, ਫਰੂਟ ਆ ਜਾਂਦਾ, ਬਸ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ। ਬਾਕੀ ਜੋ ਵੀ ਚੀਜ਼ ਹੁੰਦੀ ਆ ਉਹ ਨਾਰਮਲੀ ਘਰ ਦੀ ਹੀ ਹੁੰਦੀ ਹੈ ਜੀ। ਪਤਾ ਨਹੀਂ ਮਾਲਕ ਪ੍ਰੀਖਿਆ ਹੀ ਲੈ ਰਿਹਾ ਵੀ ਲਿਆ ਦੇਖੀਏ ਇਹਨਾਂ ਨੂੰ ਬਿਮਾਰ ਕਰਕੇ ਵੀ ਇਹ ਫੇਰ ਵੀ ਵੀਡੀਓ ਬਣਾਉਂਦੇ ਆ ਕਿ ਨਹੀਂ। ਬਟ ਅਸੀਂ ਤਿਆਰ ਪਰ ਤਿਆਰ ਆ, ਕੋਈ ਗੱਲ ਨਹੀਂ, ਚੱਲੀ ਜਾਂਦਾ ਯਾਰ ਉੱਪਰ ਥੱਲੇ। ਬਸ ਮਹਾਰਾਜ ਸਭ ਨੂੰ ਤੰਦਰੁਸਤ ਰੱਖੇ। ਸਾਡਾ ਤਾਂ ਚੱਲ ਕੁਛ ਨਹੀਂ, ਬਿਮਾਰ ਠਮਾਰੀਆਂ ਆਉਂਦੀਆਂ ਰਹਿੰਦੀਆਂ, ਮਾਲਕ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਨਾ ਦੇਵੇ। ਠੀਕ ਆ ਜੀ। ਸੋ ਆਪਾਂ ਹੁਣ ਕਰਦੇ ਹਾਂ ਜੀ ਰੈਸਿਪੀ ਦੀ ਸਟਾਰਟਿੰਗ। ਤੁਸੀਂ ਵੀ ਪੀ ਲਓ ਆ ਕੇ ਜੇ ਪੀਣਾ ਹੈ। ਤੁਹਾਡਾ ਦਿਲ ਤਾਂ ਕਰਦਾ, ਮੈਨੂੰ ਸਭ ਨੂੰ ਪਤਾ ਹੈ, ਤੁਹਾਡਾ ਵੀ ਦਿਲ ਕਰਦਾ। ਵੈਸੇ ਤਾਂ ਠੰਡਾ ਠੰਡਾ ਮੌਸਮ ਹੋਵੇ ਤੇ ਠੰਡੀ ਠੰਡੀ ਕੋਈ ਚੀਜ਼ ਸਾਨੂੰ ਪੀਣ ਨੂੰ ਮਿਲ ਜਵੇ ਜਾਂ ਖਾਣ ਨੂੰ ਮਿਲ ਜਵੇ, ਕਿਆ ਬਾਤ ਹੈ, ਦਿਨ ਹੀ ਬਣ ਜਾਂਦਾ, ਐ ਹੋ ਜਾਂਦਾ। ਠੀਕ ਆ, ਫਿਰ ਹੁਣ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਪਹਿਲਾਂ ਤਾਂ ਫਟਾਫਟ ਫੇਸਬੁੱਕ ਪਰ ਜਾਓ, ਜੈਸਮੀਨ ਮਾਹਲ ਤੁਹਾਨੂੰ ਪਤਾ ਹੀ ਆ, ਵਲੌਗਸ ਦੇ ਨਾਮ ਤੇ ਆਈਡੀ ਚੱਲ ਰਹੀ ਆ। ਫਟਾਫਟ ਜਾ ਕੇ ਉਹਨੂੰ ਲਾਈਕ ਕਰ ਦਿਓ, ਫੋਲੋ ਕਰ ਲਓ ਪੇਜ ਨੂੰ। ਤੇ ਦੂਸਰੀ ਗੱਲ ਇਹ ਹੈ, ਜੈਸਮੀਨ ਮਹਾਲ ਤੇਤੀ ਉਨੱਤੀ ਇੰਸਟਾਗ੍ਰਾਮ ਆਈਡੀ ਆ, ਉਹਨੂੰ ਵੀ ਜਾ ਕੇ ਫਟਾਫਟ ਫੋਲੋ ਕਰੋ। ਉੱਥੇ ਦੀ ਵੀ ਬਈ ਮਿਹਨਤ ਜਾਰੀ ਆ, ਚੱਲ ਰਿਹਾ ਪ੍ਰੋਸੈਸ, ਹੌਲੀ ਹੌਲੀ ਚੱਲਾਂਗੇ। ਜਦੋਂ ਜਦੋਂ ਤੁਹਾਡੀ ਗਾਈਡੈਂਸ, ਤੁਹਾਡੀਆਂ ਸਲਾਹਾਂ ਮੇਰੇ ਨਾਲ ਹੋਣਗੀਆਂ ਕਿ ਹਾਂ ਐਦਾਂ ਕਰਿਆ ਕਰ, ਐਦਾਂ ਕਰਿਆ ਕਰ, ਥੋੜ੍ਹੀ ਜਿਹੀਆਂ ਗਾਲਾਂ ਗੂਲਾਂ ਵੀ ਜ਼ਰੂਰੀ ਆ ਵੀ, ਪਿਆਰ ਨਾਲ ਕਈ ਵਾਰ ਨਿਆਣੇ ਚੱਲਦੇ ਨਹੀਂ ਹੁੰਦੇ, ਤੁਹਾਨੂੰ ਸਭ ਨੂੰ ਪਤਾ ਹੀ ਆ। ਤੇ ਚਲੋ ਫਟਾਫਟ ਫਿਰ ਤੁਸੀਂ ਦੋਹੇ ਪਹਿਲਾਂ ਨਾ ਦੋਹੇ ਚੀਜ਼ਾਂ ਪਰ ਜਾ ਕੇ ਪਹੁੰਚੋ। ਜਦੋਂ ਮੈਂ ਚੱਲਦੀ ਹਾਂ ਰਸੋਈ ਘਰ ਦੇ ਵਿੱਚ, ਕਰਦੇ ਹਾਂ ਜੀ ਫਿਰ ਆਪਾਂ ਸਟਾਰਟਿੰਗ ਵੀਡੀਓ ਦੀ।
ਮੇਰੇ ਕੋਲ ਇਸ ਟਾਈਮ
ਬਰਾਦਾ ਥੋੜਾ ਜਿਹਾ ਪਿਆ ਏ, ਆਪਾਂ ਨੇ ਬਦਾਮ ਵੀ ਕਰ ਲਏ, ਚਾਕਲੇਟ ਵੀ ਪਈ ਆ, ਆਈਸਕ੍ਰੀਮ ਵੀ ਪਈ ਆ, ਆ ਜਿਹੜੇ ਮਾਮਾ ਜੀ ਲੈ ਕੇ ਆਏ ਸੀ ਇਤਨੇ ਸਾਰੇ ਬਨਾਨਾਸ ਵੀ ਪਏ ਆ। ਤੇ ਆਹ ਮੋਸਟਲੀ ਗੱਲ ਮੈਂ ਤੁਹਾਨੂੰ ਦੱਸਦੀ ਆ, ਇਹ ਹੈਗਾ ਜੀ ਆਪਣਾ ਦੁੱਧ। ਦੁੱਧ ਦੇ ਵਿੱਚ ਨਾ ਮੈਂ ਪਹਿਲਾਂ ਹੀ ਆਈਸ ਪਾਤੀ, ਥੋੜਾ ਜਿਹਾ ਛੇਤੀ ਠੰਡਾ ਹੋ ਜਵੇ, ਤੁਹਾਨੂੰ ਪਤਾ ਫਿਰ ਘਰ ਦੇ ਕਾਲੇ ਹੀ ਹੋ ਜਾਂਦੇ ਆ, ਤਾਂ ਇਸ ਕਰਕੇ ਇਹਨੂੰ ਰੈਸਟ ਤੇ ਆਪਾਂ ਰੱਖ ਦਿੰਦੇ ਆ। ਅੱਗੇ ਦੇਖਦੇ ਆ ਫਿਰ ਵਾਰੀ ਵਾਰੀ ਸਿਰ ਲੈਂਦੇ ਆ ਬਨਾਨਾ। ਭਾਈ ਕਰਾਂਗੇ ਕਟਿੰਗ ਇਹਨਾਂ ਦੀ ਸਵਾਰ ਕੇ। ਇਹ ਦੇਖੋ ਇਸ ਤਰ੍ਹਾਂ। ਮਿੱਠਾ ਆਪਾਂ ਨੇ ਘੱਟ ਰੱਖਣਾ ਹੈ। ਵੈਸੇ ਤਾਂ ਮੇਰੀ ਸਲਾਹ ਹੈ ਮਿੱਠਾ ਪਾਉਣਾ ਹੀ ਨਹੀਂ, ਮੈਂ ਰਹਿਣ ਦੋ, ਮੈਂ ਮਿੱਠਾ ਨਹੀਂ ਜੀ ਪਾਉਣਾ। ਜਿਹਨੂੰ ਲੋੜ ਹੋਊਗੀ ਆਪਣਾ ਕਹਿ ਦੇਣਾ, ਆਪਣਾ ਚਮਚਾ ਚੱਕੋ, ਆਪਣਾ ਪਾਓ। ਫਿਰ ਆਹੋ ਕਿਸੇ ਨੂੰ ਘੱਟ ਕਿਸੇ ਨੂੰ ਜ਼ਿਆਦਾ, ਇਸ ਨਾਲੋਂ ਚੰਗਾ ਆਪਾਂ ਸੱਚਾ ਹੀ ਹੋ ਜਾਈਏ ਵੀ ਅਸੀਂ ਪਾਇਆ ਹੀ ਨਹੀਂ। ਓਹੋ, ਵਿੱਚ ਗਿਰੀ ਜਾ ਰਿਹਾ ਵਾ। ਤੇ ਇੱਕ ਹੋਰ, ਕਿਉਂਕਿ ਮਾੜੇ ਮੋਟੇ ਕੇਲਿਆਂ ਨਾਲ ਗੱਲ ਨਹੀਂ ਨਾ ਬਣਦੀ।
ਮੈਂ ਖਾਣੀ ਆ।
ਕਿਆ ਖਾਣੀ ਆ? ਓ ਮੈਂ ਬੱਚਾ, ਲੋ ਫਿਰ ਲੋ ਫਿਰ ਲੋ ਫਿਰ ਕੇਲੇ। Thank you ਵੀ ਨਹੀਂ ਕਹਿੰਦਾ। ਕਿਹਦਾ ਪੁੱਤ ਆ? ਆਏ ਹਾਏ ਹਾਏ, ਕਿੰਨੇ ਜਣੇ ਆ? ਮੰਮੀ, ਚਾਚਾ, ਮਾਸੀ, ਮੰਮੀ, ਪਾਪਾ ਹੋ ਗਏ, ਮਤਲਬ ਚਾਰ, ਪੰਜਵਾਂ ਕਰਨ, ਛੇਵੀਂ ਮੈਂ। ਹੁਣ ਤੱਕ ਆਪਾਂ ਨੇ ਤਿੰਨ, ਚੌਥਾ ਆਹਾ ਕੇਲਾ। ਹਮ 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 ਠੀਕ, ਚਾਰ, ਪੰਜਵਾਂ ਕੇਲਾ। ਲੋੜ ਪਾਵਾਂਗੇ ਆਪਾਂ, ਹੋਰ ਬਣਾ ਲਾਂਗੇ, ਕੇਲੇ ਵਾਧੂ ਪਏ ਆ। ਐ ਨਹੀਂ ਜੀ ਐਵੇਂ ਡਰਦੇ। ਠੀਕ ਪੈ ਗਿਆ, ਤੂੰ ਵੀ ਵਿੱਚ ਚੱਲ ਮਹਾਰਾਜ। ਪਹਿਲਾਂ ਆਪਾਂ ਇਹਨਾਂ ਦਾ ਹੀ ਬਣਾਉਂਦੇ ਆ। ਤੇ ਹੁਣ ਆਪਾਂ you know ਮਿੱਠਾ ਪਾਣਾ ਨਹੀਂ, ਆਈਸਕ੍ਰੀਮ ਉਹਦਾ ਕੰਮ ਕਰੂਗੀ। ਤੇ ਇੱਧਰ ਜਿਹੜਾ ਆਪਾਂ ਨੇ ਇੱਕ ਵਾਰੀ ਫੇਰ ਤੋਂ ਨਾ ਮੈਂ ਫੈਂਟ ਲਵਾਂ ਚੰਗੀ ਤਰ੍ਹਾਂ। ਵਾਹਿਗੁਰੂ ਦਾ ਨਾਮ ਲੈ ਕੇ ਉੱਪਰ ਨੂੰ ਨਾ ਉਬਲੇ।
ਹੂੰ ਹੂੰ ਤਾਂ ਹੁਣ ਆਪਾਂ ਇੱਕ ਆਈਡੀਆ ਕਰਾਂਗੇ। ਪਹਿਲਾਂ ਥੋੜਾ ਜਿਹਾ ਨਾ ਇਹ 'ਚ ਦੁੱਧ ਕੱਢ ਲੈਂਦੇ ਹਾਂ ਕਿ ਮੇਰੇ ਤੋਂ ਪੈ ਗਿਆ ਜ਼ਿਆਦਾ, ਇਸ ਕਰਕੇ ਇਹ ਆ ਰਿਹਾ ਸੀ ਬਾਹਰ ਨੂੰ। ਵੈਸੇ ਤਾਂ ਇਹ ਆਲਮੋਸਟ ਹੋ ਗਿਆ ਹੈ ਜੀ ਸਾਡਾ ਡਨ, ਪਰ ਮੈਂ ਕਹਿੰਦੀ ਬਸ ਕਰਦੇ ਆ, ਬਣੇ ਗਿਆ ਇਹ। ਆ ਦੇਖੋ ਲੋ, ਆ ਵਿੱਚ ਦੋ ਤਿੰਨ ਪੀਸ ਤਾਂ ਤੁਹਾਨੂੰ ਖੁਦ ਨੂੰ ਵੀ ਪਤਾ ਹੈ, ਮੈਂ ਰੱਖਦੀ ਹਾਂ ਜੀ ਇਹਨਾਂ ਨੂੰ ਖਾਣ ਨੂੰ। ਤੇ ਦੂਸਰੀ ਗੱਲ, ਹੁਣ ਐਦਾਂ ਖੁੱਲੇ ਜਿਹੇ ਗਲਾਸ 'ਚ ਪਾ ਕੇ ਦੇਖਦੀ ਹਾਂ ਪਹਿਲਾਂ। ਤੇ ਆਹ ਥੋੜਾ ਜਿਹਾ ਹੈਗਾ ਹੈ, ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਬਸ ਜ਼ਿਆਦਾ ਨਹੀਂ। ਤੇ ਹੁਣ ਰੱਖਾਂਗੇ, ਹੁਣ ਬਣੀ ਗੱਲ ਐਗਜ਼ੈਕਟਲੀ ਠੀਕ। ਹੁਣ ਆਪਾਂ ਫਟਾਫਟ ਮਾੜੀ ਜਿਹੀ ਸਫਾਈ ਕਰ ਦਈਏ, ਤਾਂ ਹੀ ਤੁਹਾਨੂੰ ਵੀ ਤਾਂ ਦੇਖਣ ਨੂੰ ਵੀਡੀਓ ਸੋਹਣੀ ਲੱਗੂਗੀ। ਦੋ ਮਿੰਟ ਦੇ ਦਿਓ ਜੀ ਬਸ ਮੈਨੂੰ। ਹੁਣ ਦੇਖੋ इसमें से क्या निकल रहा है, ਪਤਾ ਹੀ ਲੱਗ ਗਿਆ ਤੁਹਾਨੂੰ ਸਾਰਿਆਂ ਨੂੰ, ਕਾਂਚ ਕੇ ਗਲਾਸ। ਅਸੀਂ ਨਾ ਜਦ ਛੋਟੇ ਜਿਹੇ ਹੁੰਦੇ ਸੀ, ਸਾਨੂੰ ਪਤਾ ਕੀ ਹੁੰਦਾ ਸੀ, ਅਸੀਂ ਕਹਿੰਦੇ ਹੁੰਦੇ ਮੰਮੀ ਸੀ ਕੰਚ ਦੇ ਗਲਾਸ ਵਿੱਚ ਹਰ ਇੱਕ ਚੀਜ਼ ਨੂੰ ਅਸੀਂ ਬੜੇ ਚਾਅ ਤੇ ਚਾਅ ਦੇ ਨਾਲ ਪੀਵਾਂਗੇ, ਕਿਉਂਕਿ ਬਚਪਨ 'ਚ ਸਾਨੂੰ ਵੀ ਦੁੱਧ ਪਸੰਦ ਨਹੀਂ ਸੀ ਹੁੰਦਾ। ਹੁਣ ਵੀ ਬਹੁਤ ਫੈਮਲੀਜ਼ ਹੋਣੀਆਂ, ਤੁਸੀਂ ਬੜੇ ਵੀ ਹੋ ਗਏ ਹੋਣੇ ਆ, ਪੇਰੈਂਟਸ ਵੀ ਬਣ ਗਏ ਹੋਣੇ ਆ, ਦਾਦਾ ਦਾਦੀ ਵੀ ਬਣ ਗਏ ਹੋਣੇ ਆ, ਨਾਨਾ ਨਾਨੀ ਵੀ ਬਣ ਗਏ ਹੋਣੇ ਆ, ਪਰ ਦੁੱਧ ਹਲੇ ਵੀ ਨਹੀਂ ਪਸੰਦ। ਪਰ ਅਸੀਂ ਬੱਚਿਆਂ ਨੂੰ ਕਹਿੰਦੇ ਆ ਦੁੱਧ ਪੀਆ ਕਰੋ ਭਾਈ, ਦੁੱਧ ਪੀਆ ਕਰੋ, ਠੀਕ ਹੈ। ਥੋੜਾ ਜਿਹਾ ਖਾਣ ਲਈ ਵੀ, ਕਿਉਂਕਿ ਇਹ ਸ਼ੇਕ ਖਾਓ ਪੀਓ ਨਹੀਂ, ਖਾਓ ਵੀ। ਘਟ ਰਿਹਾ ਮੈਨੂੰ, ਘਟ ਰਿਹਾ ਹੈ, ਸ਼ਿਟ। ਚਲੋ ਆਪਾਂ ਇੱਕ ਕੰਮ ਕਰਾਂਗੇ, ਦੁੱਧ ਠੰਡਾ ਹੀ ਆ, ਦੁੱਧ ਪਾ ਦੇਣਾ ਆਪਾਂ ਨੇ ਚੱਕ ਕੇ, ਕਿਹੜਾ ਕਿਸੇ ਨੂੰ ਪਤਾ ਲੱਗਾ। ਪਰ ਸੁਣ ਲਓ ਹੁਣ ਗੱਲ, ਦੁੱਧ ਵੀ ਉਹੀ ਚੀਜ਼ ਆ, ਕਿਉਂਕਿ ਆਪਾਂ ਨੇ ਸਭ ਦੇ ਵਿੱਚ ਪਾਈ ਆ। ਪਰ ਇੱਕ ਗਲਤੀ ਕਰਤੀ ਆਪਾਂ ਨੇ, ਦੱਸੋ ਕੀ, ਹਲੇ ਤਾਂ ਇੰਨਾ ਮਟੀਰੀਅਲ ਪੈਣਾ ਹੈ, ਤਾਂ ਇਸ ਕਰਕੇ ਆਪਣਾ ਬਚਦਾ ਇਹ। ਤੁਹਾਨੂੰ ਦਿਖਾਉਣੀ ਆ ਮੈਂ ਕਿੱਦਾਂ, ਤੁਸੀਂ ਕਿਸੇ ਨੇ ਵੀ ਮੈਨੂੰ ਦੇਖ ਲਓ ਯਾਦ ਨਹੀਂ ਕਰਾਇਆ। ਅੱਧਾ ਕਰੋ, ਹੋਰ ਪਾ ਲਾਂਗੇ ਬੇਸ਼ੱਕ, ਪਹਿਲਾਂ ਇੱਕ ਦੀ ਚੀਜ਼ ਬਣਾ ਕੇ ਦੇਖਦੇ ਹਾਂ ਆਪਾਂ। ਰੁਕੋ, ਲੈ ਲੈ ਇੱਕ ਇਹਦੇ ਵਿੱਚ ਮੇਨਸ ਵੀ ਜੋ ਆਈਸਕ੍ਰੀਮ ਲੈ ਕੇ ਆਉਂਦੀ ਵੀ ਸੀ, ਹੂੰ ਉਹ ਤਾਂ ਪਾਈ ਨਹੀਂ ਆਪਾਂ ਨੇ। ਕਿੱਦਾਂ ਓਪਨ ਹੋਊਗੀ ਮਹਾਰਾਜ ਨੂੰ? ਹੂੰ ਉਹ ਪੁੱਲ ਖੁੱਲ ਗਈ, ਖੁੱਲ ਗਈ, ਖੁੱਲ ਗਈ, ਖੁੱਲ ਗਈ। Wow, it is beautiful. ਠੀਕ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ, ਬਚ ਗਿਆ, ਮੰਨਦੇ ਹੋ ਫਿਰ ਤੁਸੀਂ ਜੈਸਮੀਨ ਨੂੰ। ਇਹਦੇ ਵਿੱਚ ਪਾਵਾਂਗੇ ਆਪਾਂ ਬਰਾਡਾ ਵੀ ਤਾਂ ਪਾਉਣਾ, ਕੰਮ ਮੈਨੂੰ ਬਹੁਤ ਆ ਭਾਈ, ਇਹ ਨਾ ਕਹੋ ਮੈਂ ਵਿਹਲੀ ਆ। ਇਹਨੂੰ ਵੀ ਪਾਉਣ ਨੂੰ ਭਗਤ ਨੂੰ ਵਿਚਾਰਾ ਚਮਚਾ ਤਾਂ ਚਾਹੀਦਾ ਹੀ ਹੈ। ਠੀਕ, ਥੋੜੇ ਜਿਹੇ ਪਾਵਾਂਗੇ ਆਪਾਂ ਡਰਾਈ ਫਰੂਟ ਤੇ ਇੱਕ ਵਿੱਚ ਫਲੇਵਰ ਦੇਣ ਨੂੰ ਕਿਟ ਕੈਟ। ਤੁਸੀਂ ਜਿਹੜੀ ਮਰਜ਼ੀ ਪ੍ਰਕਾਰ ਦੀ ਯੂਜ਼ ਕਰ ਸਕਦੇ ਹੋ, ਮੈਂ ਕੇਵਲ ਇਹਨੂੰ ਹੀ ਨਹੀਂ ਤਰਜੀਹ ਦਵਾਂਗੀ ਕਿ ਤੁਸੀਂ ਆਹੀ ਲਓ, ਤੁਹਾਡੀ ਵਿਸ਼। ਮੈਂ ਪਹਿਲਾਂ ਇਹਦੇ ਚ ਕੱਦੂਕਸ ਕਰ ਲਾਂ। ਠੀਕ, ਛੋਟੇ ਜਿਹੇ ਇੱਕ ਉਹਦੇ ਵਿੱਚ ਕੱਦੂਕਸ ਕਰਕੇ ਹੱਥ ਤੇ ਕੱਢ ਕੇ ਆ ਦੇਖੋ, ਇਸ ਤਰ੍ਹਾਂ ਆਪਾਂ ਪਾ ਦਾਂਗੇ। ਸੋ ਰੈਡੀ ਹੈ ਸਾਡਾ ਕਿਆ ਬਨਾਨਾ ਸ਼ੇਕ। ਕਰ ਦਾਂਗੇ ਜੀ ਇਹਨੂੰ ਸਾਈਡ ਤੇ। ਬਾਕੀ ਵੀ ਮੈਂ ਇਸ ਤਰ੍ਹਾਂ ਫਟਾਫਟ ਬਣਾ ਲਵਾਂ, ਫਿਰ ਮਿਲਦੀ ਤੁਹਾਨੂੰ ਮੈਂ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ।
ਬੋਲ ਭਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸ਼ੁਭਰੀਤ ਬਣਾਉਂਦੀ ਹੈ ਜੀ ਵੀਡੀਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਸ਼ੁਭੂ ਸਾਡੀ ਜੀ ਇੱਧਰ ਆ ਸ਼ੇਕ ਬਣਾ ਕੇ ਲੈ ਕੇ ਆਈ ਹੈ ਜੀ। ਤੇ
ਆ ਬੁੱਗੀ ਸਾਹਿਬ ਕਰਦੇ।
ਐਂ ਬਹਿ ਜਾਓ ਫਿਰ, ਐਂ ਬਹਿ ਜਾਓ ਇੱਥੇ।
ਨਹੀਂ, ਆ ਬੁੱਬੂ ਜੀ ਸਾਡੀ ਅੱਜ ਸ਼ੇਕ ਬਣਾ ਕੇ ਲੈ ਕੇ ਆਈ ਹੈ ਸਾਰਿਆਂ ਨੂੰ। ਚੱਕੋ ਫਿਰ ਇੱਕ ਇੱਕ ਗਲਾਸ ਕਰਕੇ।
ਹਾਏ ਇੰਨਾ ਨੋ ਨਾ।
ਹੋਰ ਕਿਆ।
ਅਹ ਵਿੱਕੀ ਨੂੰ ਦੇ ਦੇ, ਵਿਕਰਮ ਸਿੰਘ ਨੂੰ।
ਡੈਡੀ ਨੂੰ।
ਕਾਹਦਾ ਜੈਸਮੀਨ?
ਆ ਮੈਨੂੰ ਬੜਾ ਗਲਾਸ ਦੇ ਦੋ।
ਆਹ ਤਾਂ ਬੜਾ ਹੀ ਆ।
ਅੱਧਿਆਂ ਨੂੰ ਪਸੰਦ ਆ ਸਕਦੀ ਹੈ ਚੀਜ਼, ਅੱਧਿਆਂ ਨੂੰ ਨਹੀਂ ਆ ਸਕਦੀ। ਚਾਚੂ ਸਮਝ ਗਏ ਹੋਣੇ ਆ।
ਆਈਸਕ੍ਰੀਮ ਪਾਈ ਹੈ।
ਹਾਂ, ਚਾਚੂ ਸਮਝ ਗਏ ਹੋਣੇ ਆ।
ਦੇ, ਤੂੰ ਆਪਣਾ ਲੈ ਲੈ ਛੋਟਾ। ਆ ਦੇ।
ਇਹ ਬਨਾਨਾ ਸ਼ੇਕ ਲੱਗਦਾ ਮੈਨੂੰ।
ਵਿਦਆਊਟ ਮਿੱਠਾ ਤੇ
ਤਾਂ ਵੀ ਸ਼ੁਕਰ ਹੈ, ਮੈਂ ਤਾਂ ਤੈਨੂੰ ਤਾਂ ਹੀ ਕਹਿਣ ਲੱਗਿਆ ਤਾ ਵੀ ਸ਼ੂਗਰ ਨੂੰ
ਹੂੰ
ਨਹੀਂ ਠੀਕ ਆ।
ਨਾ ਅਪਗ੍ਰੇਡ
ਫੇਰ ਠੀਕ ਆ, ਮੈਂ ਜਮਾ ਨਹੀਂ ਮਿੱਠਾ ਪਾਇਆ।
ਪਤਾ ਹੁਣ ਸੰਦੀਪ ਨੇ ਕਿਆ ਕਹਿਣਾ, ਜਸਮੀਨ ਮੈਂ ਮੇਰੇ ਜੋਗਾ ਤੂੰ ਇੱਕ ਗਲਾਸ ਬਣਾ ਦੇ ਕਰ ਰੋਜ਼।
ਹਾਂ, ਮਾਸੀ ਦਾ ਡਾਇਲੌਗ ਹੁੰਦਾ ਏ।
ਨਹੀਂ, ਉਹ ਮੈਂ ਤਾਂ ਲੱਡੂ ਬਣਵਾਉਣੇ ਆ ਤਾਂ ਸਿਆਲ ਚ ਪੱਕਾ। ਉਹਨੂੰ ਟੂਈ ਨੂੰ ਰਾਮਦਾਰੀ ਉਹ ਲੱਡੂਆਂ ਦੀ।
ਕਾਹਦਾ
ਬਣਾ ਦੀਏ ਜਸਮੀਨ।
ਕੋਈ ਗੱਲ ਨਹੀਂ, ਆਰਡਰ ਕਰਾ ਦੇ,
ਉਹ ਲੱਡੂ ਨਾ
ਆਈਸਕ੍ਰੀਮ।
ਆਰਡਰ ਕਰ ਦਿਓ ਪਹਿਲਾਂ ਹੀ। ਹੂੰ
ਜਿਵੇਂ ਮੇਰੀ ਢੂਹੀ ਦੁਖਦੀ ਆ, ਬਾਂਹ ਦੁਖਦੀ ਆ, ਉਹ ਲੱਡੂ ਮੇਰੀ ਢੂਹੀ ਨੂੰ ਫਾਇਦੇਮੰਦ ਬਣਵਾਉਣੇ ਆ ਮੈਂ।
ਹਾਂ,
ਗਰਮ ਚੀਜ਼ਾਂ ਤੀ ਉਹ ਤੇ।
ਹਾਂ, ਤੁਹਾਨੂੰ ਪਤਾ ਮੈਂ ਜ਼ਿਆਦਾ ਖਾ ਲਏ ਤੇ ਮੇਰੇ ਢਿੱਡ 'ਚ ਪਿੱਤ ਨਿਕਲਿਆ ਇਹਦੀ।
ਹੂੰ ਹੂੰ ਇਹ ਮੰਮੀ, ਇਹਨੂੰ ਤਾਂ ਪੁੱਛ ਲਓ ਕਿਆ ਕਹਿੰਦੀ ਹੈ ਇਹ। ਮੈਂ ਨਹੀਂ ਪੀਣਾ, ਤੂੰ ਪੀ ਲਾ।
ਹਾਏ,
ਮੈਂ ਬੱਚਾ ਇੱਕ ਆਹੀ ਆ ਜਿਹਨੂੰ ਮੇਰਾ ਖਿਆਲ ਰਹਿੰਦਾ। ਤੁਸੀਂ ਚਾਰ ਜਣੇ ਇੰਨੇ ਬੈਠੇ, ਕੋਈ ਨਹੀਂ ਪੁੱਛਦਾ। ਹਾਏ ਮੈਂ
ਇਹ ਅੱਜ ਅਸੀਂ ਮਲਾਈ ਵੀ ਪਾਈ ਆ।
ਨਾ ਕੁਛ ਨਹੀਂ ਪਾਇਆ ਮਾਸੀ,
ਕੇਲਾ ਨਿਕਲਿਆ ਬਸ ਬਾਹਰ ਚ। ਦਿਖਾਈ ਮੇਰੇ ਮੂੰਹ ਚ ਪਾਈ।
ਗੂਣ ਘੱਟ ਗੜਾ
ਉਹ ਮਲਾਈ ਨੀ, ਕੇਲਾ ਯਾਰ।
ਰੀਤ ਆਏ ਪੁੱਤ ਲਗਾ ਲਾ।
ਇਹ ਜੱਸੀ ਇੰਨੀ ਸਵਾਦ ਕਾਹਦੀ ਆ?
ਪਤਾ ਨਹੀਂ ਪਿਆਰ ਪਾਇਆ ਮੈਂ। ਸ਼ੁਭ ਨੇ, ਸੌਰੀ, ਸ਼ੁਭ ਨੇ ਤਾਂ ਬਣਾਇਆ, ਸ਼ੁਭ ਨੇ ਪਿਆਰ ਪਾਇਆ ਵਿੱਚ।
ਮੈਨੂੰ ਐ ਕਿਉਂ ਲੱਗਿਆ ਵੀ ਇਹਦੇ ਵਿੱਚ ਚਾਕਲੇਟ ਪਾਈ ਤੀ? ਤਾਂ
ਹੈਗੀ।
ਪਤਾ ਨਹੀਂ, ਹੋ ਸਕਦਾ।
ਮੇਰੇ ਵਾਲੇ ਚ ਤਾਂ ਪਈ ਨਹੀਂ।
ਹੂੰ
ਖਾ ਖੂ ਕੇ ਕਹਿ ਦਿੰਦੇ ਆ।
ਖਾ ਲਓ ਖਾ ਲਓ, ਜਿਹਦੇ ਚ ਹੈਗੀ ਆ, ਕਿਤੇ ਕੱਢੇ ਨਾ ਲਵੇ।
ਹੂੰ
ਆ ਰਹੀ
ਹਾਂ
ਤਾਂ ਡੋਲ ਦੇਣਾ ਪੁੱਤ। ਬਾਕੀ ਜੈਸਮੀਨ, ਇੱਕ ਗਲਾਸ ਮੈਨੂੰ ਹੋਰ ਪਿਲਾ ਦੇ। ਮੈਨੂੰ ਤਾਂ ਉੱਦਾਂ ਵੀ ਰეკਮੈਂਡ ਕਰਿਆ ਬਹੁਤ ਜਣਿਆਂ ਨੇ ਵੀ ਡੇਲੀ ਦੋ ਕੇਲੇ ਖਾਣੇ ਖਾਣੇ ਦਾ।
ਹੂੰ ਹਾਂਜੀ,
ਦੁੱਧ ਚ ਪਾ ਕੇ ਫੈਟ ਵੱਧਦੀ ਇਹਦੇ ਨਾਲ।
ਉਹ ਕਹੀ ਤਾਂ ਜਾਂਦੇ ਆ ਨਾਰਮਲ।
ਦੁੱਧ ਚ ਪਾ ਕੇ ਨਹੀਂ, ਉੱਦਾਂ ਫਰੂਟ ਫਰੂਟ ਤੌਰ ਤੇ ਫਰੂਟ ਤੌਰ ਤੇ ਦੋ ਕੇਲੇ ਹੋ ਗਏ
ਹੂੰ
ਹਾਂ,
ਜਿਹੜੇ ਸੀਜ਼ਨਲ, ਜਿਵੇਂ ਹੁਣ ਸੇਬ ਆਏ ਵੇ ਇਸ ਟਾਈਮ, ਇੱਦਾਂ ਦਾ ਕੋਈ ਵੀ ਦੋ ਫਰੂਟ ਡੇਲੀ ਖਾ ਲਿਆ ਕਰ ਵੀ ਤੇਰੇ ਸਿਹਤ ਵਾਸਤੇ ਬਹੁਤ ਫਾਇਦੇਮੰਦ ਆ।
ਥੋੜਾ ਜਿਹਾ ਪਤਲਾ ਬਣਿਆ
ਠੀਕ ਠੀਕ। ਜੈ ਕਾ ਤੂੰ ਫਰੂਟ
ਹਾਂ,
ਹਨਾ ਜੱਸੀ?
ਮੈਂ ਤਾਂ ਪਹਿਲਾਂ ਹੀ ਕਹਿੰਦੀ ਆ ਵੀ ਫਰੂਟ ਖੀਰੇ ਲਿਆਇਆ ਕਰੋ।
ਜ਼ਿਆਦਾਤਰ ਵਿੱਕੀ ਨੂੰ ਖੀਰੇ ਵਧੀਆ ਰਹਿਣੇ ਆ।
ਮੈਂ ਅੰਬੀਆਂ ਨਹੀਂ ਨਾ ਮੇਤੇ ਖਾ ਹੁੰਦੀਆਂ, ਉਹ ਗਰਮ ਹੁੰਦੀਆਂ, ਮੇਤੇ ਨਹੀਂ ਉਹ ਅਹ, ਹੁੰਦੀਆਂ ਨਹੀਂ ਐਡਜਸਟ ਜੀ। ਮੈਂ ਤਾਂ ਕਹਿੰਦੀ ਰਹਿੰਦੀ ਵੀ ਹੋਰ ਕੋਈ ਫਰੂਟ ਲਿਆ ਦਿਓ। ਹਾਂ, ਇਹ ਮੇਰਾ ਹਾਂ ਕੋ
ਪਤਲਾ ਜ਼ਿਆਦਾ ਦਿਖਾਈ।
ਆਪਣੀ ਆਪਣੀ ਚੀਜ਼ ਖਾਈ ਪੀ ਦੀ ਆ, ਦੂਜੇ ਦੇ ਨਹੀਂ ਨਿਗਾਹ ਰੱਖੀ ਦੀ, ਤਾਂ ਹੀ ਤੂੰ ਬਿਮਾਰ ਰਹਿਣਾ।
ਪਤਲਾ ਜ਼ਿਆਦਾ ਗਾੜਾ ਜਿਹਾ ਨਹੀਂ।
ਨਹੀਂ, ਮੈਂ ਬਿਮਾਰ।
ਉਹ ਜੈਲੀ ਬੈਲੀ ਜੀ ਵੀ ਨਹੀਂ ਪਾਏ ਤੇ।
ਵਧੀਆ।
ਉਹ ਬਿੰਦਰ ਵੀਰੇ ਦੀ ਘਰ ਵਾਲੀ ਬਿਮਾਰ ਆ ਥੋੜੀ ਜੀ, ਤਾਂ ਕਰਕੇ ਉਹਨੇ ਦੁਕਾਨ ਨਹੀਂ ਖੋਲੀ ਹਲੇ।
ਬਾਈ ਜਸਮੀਨ ਬਹੁਤ ਵਧੀਆ,
ਹੂੰ।
ਬਹੁਤ ਵਧੀਆ। ਇੰਨਾ ਕੁਛ ਕਿਆ ਖਾਣਾ ਤੇ ਪਾਗਲ।
ਆ ਦੇਖ,
ਸਵਾਦ ਬਣਿਆ।
ਚਾਚੀ ਵਾਲੀ ਹੈ।
ਹਾਂ, ਸਵਾਦ ਬਣਿਆ ਕਿ
ਆ ਮੇਰਾ ਬੱਚਾ।
ਤੂੰ ਚਾ ਪਤਾ ਕੀ ਗੱਲ ਆ, ਅਹ ਚਾਚੇ ਦੀ ਇੰਟਰਵਿਊ ਲੈ ਤੂੰ, ਗੱਲ ਖਤਮ।
ਉਹ ਚਾਚੇ ਨੇ ਇੰਟਰਵਿਊ ਦੇਤੀ।
ਜੈਸਮੀਨ ਇਹੋ ਜਿਹਾ ਬਣਾਇਆ ਕਰ ਜੂਸ, ਮਿੱਠਾ ਨਾ ਪਾਇਆ ਕਰ, ਚੀਨੀ ਨੂੰ ਤਾਂ ਸੱਟ ਦੇ ਚੱਕ ਕੇ।
ਮੈਂ ਤਾਂ ਆਪ ਕਹਿੰਦੀ ਆਪਾਂ ਚੀਨੀ ਨੂੰ ਸੱਚੀਓ ਗੇਰ ਤੋਂ ਸ਼ੱਕਰੇ ਰੱਖ ਲਓ ਭਰ ਕੇ ਡੱਬੇ 'ਚ।
ਹਾਂ, ਸ਼ੱਕਰ ਮੈਂ ਕਿਲੋ ਲਿਆਇਆ, ਉਹ ਮੈਂ ਮੈਂ ਤਾਂ ਮਿੱਠਾ ਖਾਂਦਾ ਨਹੀਂ, ਤੁਹਾਡੇ ਕੋਲ ਇੱਕ ਹਫ਼ਤਾ ਮੁੱਕਣੀ ਨਹੀਂ ਚਾਹੀਦੀ ਕਿਲੋ ਚੀਨੀ, ਸੌਰੀ ਕਿਲੋ ਆਹ ਸ਼ੱਕਰ।
ਚੀਨੀ ਨੂੰ ਗੇਰ ਦੋ।
ਹਫ਼ਤੇ ਬਾਅਦ ਤੁਹਾਨੂੰ ਫੇਰ ਲਿਆ ਦੇਣੀ ਕਿਲੋ ਮੈਂ।
ਬੁੱਗੇ ਪੰਜਾਹ ਕਿਲੋ ਪਈ ਆ ਢੋਲ ਪਰ ਚੀਨੀ ਦਾ ਕਿੱਥੇ ਗੇਰਨਾ?
ਹਾਂ, ਉਹ ਤਾਂ ਜਿਵੇਂ ਭਈਏ ਭੂਈਏ ਲੱਗਦੇ ਉਹਨਾਂ ਨੂੰ ਚਾਹ ਬਣਾ ਕੇ ਦੇਤੀ,
ਹਾਂ
ਗੱਲ ਕਰ ਕਿੱਥੇ ਗੇਰਨਾ?
ਜਿਵੇਂ ਭਈਆਂ ਨੂੰ ਆਹੋ ਉਹ ਲੱਗੀ ਵੀ ਘੋਲਣ ਉਹ।
ਸਾਡੀ ਤਾਂ ਬਲਜਿੰਦਰ ਕੱਦੀ ਰੌਲਾ ਪਾਉਂਦੀ ਆ, ਚੀਨੀ ਛੱਡ ਦੋ, ਚੀਨੀ ਛੱਡ ਦੋ, ਚੀਨੀ ਛੱਡ ਦੋ।
ਹੂੰ
ਨਾ ਗੱਲ ਸਹੀ ਆ, ਚਲੋ ਠੀਕ ਆ ਜੀ।
ਮੈਂ ਪੀ
ਲੈ ਲੈ, ਪਹਿਲਾਂ ਮੇਰੀ ਗੱਲ ਸੁਣੋ, ਆਪਾਂ ਫਤਿਹਗੜ੍ਹ ਸਾਹਿਬ ਕਦ ਜਾਣਾ?
ਹਾਂ, ਫਤਿਹਗੜ੍ਹ ਸਾਹਿਬ ਜਦ ਛੋਟੇ ਸਾਹਿਬਜ਼ਾਦਿਆਂ ਨੇ ਸਾਨੂੰ ਬੁਲਾਉਣਾ ਨਾ, ਸਾਨੂੰ ਤੁਹਾਡਾ ਤਾਂ ਐਟੋਮੈਟਿਕ ਐ ਬਣ ਜਾਣੀ ਪ੍ਰੋਗਰਾਮ ਵੀ ਚਲੋ।
ਪੁੱਛੋ ਕਾਹਤੇ ਕਹਿਨੀ ਆ, ਪਹਿਲਾਂ ਪੁੱਛੋ ਸਹੀ ਕਾਹਤੇ ਕਹਿਨੀ ਆ। ਸੁਣ ਤਾਂ ਲਓ ਵੀ ਮੈਂ ਕਾਹਤੇ
ਪਹਿਲਾਂ ਗੱਲ ਤਾਂ ਸੁਣ ਲੈ ਪੂਰੀ, ਗੱਲ ਤਾਂ ਕਰ ਲੈ।
ਵੀ ਮੈਂ ਕਾਹਤੇ ਵੀ ਤੁਸੀਂ ਕਹਿੰਦੇ ਤੇਰੇ ਦਿਮਾਗ 'ਚ ਕਾਹਤੇ, ਤੁਸੀਂ ਇਹ ਪੁੱਛਣਾ ਤਾਂ ਉੱਥੇ ਨਾ ਜਿਹੜਾ ਸਰੋਵਰ ਹੈ ਨਾ ਉਹਦੀ ਤਿਆਰੀ ਕਰ ਰਹੇ ਆ, ਸਾਫ ਸਫਾਈ। ਆਪਾਂ ਵੀ ਥੋੜਾ ਜਿਹਾ ਬਾਬਾ ਜੀ ਦੀ ਨਹੀਂ ਚੱਲਦੀ ਆ,
ਉਹ ਅੱਜ ਦੀ ਥੋੜੋ, ਕਿਤੇ ਕਈ ਦਿਨ ਹੋ ਗਏ, ਉਹ ਤਾਂ ਸਫਾਈ ਹੋ ਵੀ ਲਈ ਹੋਣੀ ਤੇਰੇ ਭਾਅ ਦੀ ਵੀ ਤੂੰ ਜਾਊਂਗੀ ਤੇ
ਨਹੀਂ ਚੱਲਦੀ ਆ, ਚੱਲਦੀ ਆ, ਚੱਲ
ਚੱਲਦੀ ਆ, ਚੱਲਦੀ ਆ। ਆਪਾਂ ਮਾੜਾ ਜਿਹਾ ਹੱਥ ਲਾ- ਲਾਏ ਉਹਨੇ ਪ- ਬਾਬਾ ਜੀ ਨੂੰ ਉਹ ਕਰ ਕਰਿਆ ਉਹਨੇ ਫਿਰ ਥੋੜੀ ਜਿਹੀ ਸੇਵਾ ਜਾ ਕੇ।
ਹੱਥ ਲਾ ਮੁੱਤ। ਹਾਂ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਜਦ ਤੇਰਾ ਹੁਕਮ ਹੋਣਾ ਨਾ ਤੈਂ ਤਾਂ ਬਿਨਾਂ ਬੁਲਾਏ ਤੇ ਪਹੁੰਚ ਜਾਣਾ ਉੱਥੇ।
ਬਾਬੇ ਨੇ ਉਹਨਾਂ ਨੇ ਦਿਮਾਗ 'ਚ ਉਹਨਾਂ ਨੇ ਦਿਮਾਗ 'ਚ ਪਾਤਾ ਹੁਕਮੇ ਆ, ਹੁਣ ਲੈ ਕੇ ਤਾਂ ਤੁਸੀਂ ਜਾਣਾ।
ਨਾ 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 ਨਾ, ਇਹ ਗੱਲ ਨਹੀਂ ਬਣਦੀ, ਇਹ ਗੱਲ ਨਹੀਂ ਬਣਦੀ ਹੈਗੀ।
ਮੰਮਾ ਵੀ ਨਹੀਂ ਕਹਿੰਦੇ।
ਮੈਂ ਹੁਣ ਮੈਂ ਕਹਿੰਦਾ ਤਾਂ ਮੈਂ ਤਾਂ ਮੈਂ ਤਾਂ
ਕੋਈ ਗੱਲ ਨਹੀਂ। ਮੈਂ ਕਿਆ ਕਹਿਣਾ, ਮਾਸੀ ਨੇ ਮਨਾ ਲੈਣਾ ਆਪੇ,
ਮੈਂ ਇਹ ਵੀ ਨਹੀਂ ਮਨਾ ਸਕਦੀ ਗੱਲ ਉਹ ਨਹੀਂ।
ਮੌਸੀ।
ਮੈਂ ਪਾਕਿਸਤਾਨ ਨੂੰ ਮੈਂ ਤਾਂ ਸੋਚਿਆ ਵੀ ਨਹੀਂ ਤਾਂ ਵੀ ਮੈਂ ਪਾਕਿਸਤਾਨ ਜਾਣਾ, ਉੱਥੇ ਮਹਾਰਾਜ ਦੇ ਉੱਥੇ ਮੱਥਾ ਟੇਕ ਕੇ ਆਊਂਗਾ। ਕਿੱਧਰ ਨੂੰ ਕਿਆ ਬਿਉਂਤ ਬਣਨੀ ਕੁਝ ਨਹੀਂ ਪਤਾ। ਮੈਂ ਵੀ ਮੈਂ ਵੀ ਉੱਥੇ ਜਾ ਕੇ ਪਾਕਿਸਤਾਨ, ਇੱਕ ਕਸਮੀ ਗੱਲ ਆ, ਉੱਥੇ ਕਿਸੇ ਦੀ ਮੈਂ ਹਾਂ ਉਹਦੇ ਪਰ ਰੀਲ ਦੇਖੀ, ਉਹ
ਉਹ ਤਾਂ ਸਾਨੂੰ ਪਤਾ
ਹੂੰ
ਬੰਦਾ ਲੱਗਿਆ ਬਸ ਅਨਾਉਂਸਮੈਂਟ ਕਰਨ ਵੀ ਇੱਥੇ ਸੇਵਾ ਚੱਲ ਰਹੀ ਹੈ। ਚਾਰ ਤਰੀਕ ਨੂੰ ਅਸੀਂ ਉੱਥੇ ਦੀ ਚਾਰ ਤਰੀਕ ਦੀ ਉਹ ਬੰਦੇ ਨੇ ਰੇਲ ਪਾਈ ਰੀਲ ਪਾਈ ਵੀ ਤੇ ਤਰੀਕ ਵੀ ਬਕਾਇਦਾ ਦੱਸੀ ਵੀ ਅੱਜ ਸਰੋਵਰ ਦੀ ਸੇਵਾ ਕਰਨੀ ਹੈ, ਵੀ ਜਿਹੜੇ ਜਿਹੜੇ ਭਾਈ ਵੀ ਰੀਲ ਦੇਖਦੇ ਨੇੜੇ ਤੇੜੇ ਵਾਲੇ ਇੱਥੇ ਸੇਵਾ ਪਹੁੰਚੋ। ਚਾਰ ਤੇ ਅੱਜ ਹੋ ਗਈ ਛੇ ਸੱਤ ਤਰੀਕ ਹੋ ਗਈ।
ਮੈਂ ਤਾਂ ਤੁਹਾਨੂੰ ਤਾਂ ਕਿਹਾ ਵੀ ਆਪਣੇ ਕਈ ਰਿਸ਼ਤੇਦਾਰ ਅੱਜ ਵੀ ਗਏ ਵੇ, ਉਹਨਾਂ ਨੇ ਵੀ ਸਟੇਟਸ ਪਾਇਆ ਵਾ ਤਾਂ ਕਰਕੇ।
ਸ਼ੋਭਾ,
ਚੱਲ ਕੋਈ ਨਹੀਂ, ਕਿਸਮਤ ਕੋਈ ਨਹੀਂ, ਦੇਖਾਂਗੇ ਤੇ ਦੇਖਾਂਗੇ
ਹੂੰ ਮਾਸੀ ਨਹੀਂ ਕਹਿੰਦੀ ਕੋਈ ਨਹੀਂ ਪੁੱਤ, ਆਪਾਂ ਗੱਲ ਕਰ ਲੈਂਦੇ ਆ।
ਜਿੱਦਣ ਆਪਾਂ ਨੇ ਜਾਣਾ
ਹੂੰ
ਬਲੌਗਾਂ 'ਚ ਸਾਰਿਆਂ ਨੂੰ ਪਤਾ ਲੱਗੇ ਜਾਣਾ ਬਲੌਗਾਂ 'ਚ ਉੱਦਣ ਵੀ ਇਹ ਗਏ ਆ ਭਾਈ ਫਤਿਹਗੜ੍ਹ
ਉਦਣ ਜਾਣਾ।
ਨਹੀਂ ਜਿੱਦਣ ਆਪਾਂ ਨੇ ਜਾਣਾ ਤੈਨੂੰ ਪਤਾ ਲੱਗ ਜਾਣਾ ਮਾਸੀ ਨੇ ਮਾਸੀ ਨੇ ਕਿੱਧਰ ਵੀ ਢਾਉਣਾ।
ਸਾਹਿਬ।
ਆ ਜਸ਼ਨ ਤਾਂ ਬੋਲਦੀ ਹੋਈ ਨਹੀਂ ਹੈਗੀ। ਪੁੱਤ ਤੈਨੂੰ ਕਿੱਦਾਂ ਦਾ ਲੱਗਿਆ?
ਥੈਲਾ ਸੀਮੈਂਟ ਦਾ ਪਾਉਣਾ, ਥੈਲਾ ਪਾਥੀਆਂ ਦਾ ਪਾਉਣਾ,
ਹੂੰ
ਹੂੰ
ਥੈਲਾ ਖਾਲ ਵਾਲਾ ਪਾਉਣਾ।
ਕਿਆ ਪਤਾ ਕਿਸੇ ਨੂੰ ਵੀ ਕਿਆ ਥੈਲਾ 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 ਕਰਿਆ ਤਾਂ ਪਤਾ ਹੀ ਨਹੀਂ, ਬਸ ਉਹਨੂੰ ਜੈਸਮੀਨ ਨੂੰ ਨਹੀਂ ਪਤਾ।
ਕਾਹਦਾ ਕਰਿਆ ਮਾਸੀ? ਮੇਰੇ ਖਿਆਲ ਚ ਰਸੋਈ ਰਸੋਈ ਬਣਾਉਣੀ ਆ।
ਹਾਂ ਬਸ
ਕੋਈ ਹੋਰ ਗੱਲ ਆ ਪੁੱਤ?
ਅੱਛਾ।
ਨਾ ਉਹ ਟੌਪਿਕ ਜਿਹਨੇ ਤੇ ਜਿਹਨੇ ਤੇ ਸੁੱਖੋ ਭੈਣ ਜੀ ਪਰ ਵੀਡੀਓ ਦੇਖੀ ਹੋਈ ਉਹ ਤਾਂ ਸਮਝ ਨਹੀਂ, ਇਹਨਾਂ ਨੇ ਵੀਡੀਓ ਨਹੀਂ ਦੇਖੀ ਉੱਧਰਲੀ ਸਾਈਡ, ਉਹ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ।
ਨਹੀਂ, ਅੱਜ ਕੱਲ ਅਸੀਂ ਇੱਕ ਗੱਲ ਦੇਖੀ ਹੈ, ਨੋਟ ਕਰੀ ਹੈ ਇਹ ਗੱਲ ਵੀ ਜਦ ਵੀ ਕੀ ਗੱਲ ਕਰਦਾ ਥੋੜੀ ਜਿਹੀ ਅੱਖ ਬੰਦ ਕਰਦਾ ਹੈ।
ਨਾਨੀ।
ਹਾਂ, ਅੱਖ 'ਚ ਅੱਖ ਪਾ ਕੇ ਮੈਂ ਗੱਲ ਨਹੀਂ ਕਰਦਾ, ਮੈਂ ਅੱਖ 'ਚ ਚੁੱਤ ਚਰਾ ਕੇ ਗੱਲਾਂ ਕਰਦਾ।
ਦਰਦ
ਹਾਂ,
ਨਾਨੀ ਆਉਂਦੀ ਨਾਨੀ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਓਕੇ, ਬਾਏ ਬਾਏ।
ਰੀਤ ਨੇ ਜੂਸ ਦਾ ਬਣਾਤਾ ਕੁਛ ਹੋਰ ਹੈ, ਪਤਾ ਨਹੀਂ ਮੈਂ ਪੀਣਾ ਕਿਹਨੇ ਪੀਣਾ ਹੁਣ।
ਬੁੱਬੂ, ਲਾਈਕ ਸ਼ੇਅਰ ਲਾਈਕ। ਹਾਂ, ਫਿਰ ਇੱਕ ਵਾਰੀ like, share, comment, subscribe ਛੇਤੀ ਕਰ ਦੋ, ਛੇਤੀ ਛੇਤੀ ਕਰ ਦੋ।
Like, share, Tata, Kali, bye.
ਕਹਦੇ ਫਲਾਈਂਗ ਕਿਸ ਵੀ ਕਰ ਦੋ।
Dadu,
ਜੱਟ ਨਾ ਪੰਗਾ ਕਹਦੇ। ਬਾਏ।
Bye, bye.